ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹੈ ਗਮਦੂਰ ਓਏ, ਤੂੰ ਤਾਂ ਯਾਰ ਬਾਹਰ ਅੰਦਰ ਤੁਰਿਆ ਫਿਰਦਾ ਰਹਿਣਾ।
ਹਾਂ ਹਾਂ, ਇੱਧਰ ਤਾਏ ਚੰਦ ਕੇ ਮਿਲ ਜਾਣਗੇ।
ਆਪਾਂ ਯਾਰ ਚੂਚੇ ਲੈਣੇ ਸੀਗੇ ਚੰਦ ਕੇ, ਹੁਣ ਘਰੇ ਹੀ ਹੋਣਗੇ ਉਹ।
ਚੰਦ ਕੀ, ਹਾਂ ਉਹਨਾਂ ਦੇ, ਹਾਂ ਘਰੇ ਹੀ ਹੁੰਦੇ ਨੇ।
ਇਹਨਾਂ ਨੇ ਯਾਰ ਰੱਖ ਰੱਖੇ ਹੈਗੇ ਕਿ ਲਿਆਏ ਆ ਬਾਹਰੋਂ?
ਹਾਂ ਰੱਖੇ ਨੇ, ਨਹੀਂ ਨਹੀਂ ਰੱਖੇ ਨੇ, ਉਹ ਲੜਾਕੇ ਨੇ ਪੂਰੇ।
ਉਹ ਤੋਂ ਲੰਮੀ ਧੌਣ ਵਾਲੇ।
ਹਾਂ ਲੰਮੀਆਂ ਧੌਣ ਵਾਲੇ ਜਿਹੜੇ ਐ ਬਗਲੇ ਵਾਂਗੂ ਧੌਣ।
ਹਾਂ ਹਾਂ, ਉਹੀ ਚਾਹੀਦੇ ਆ, ਉਹੀ ਚਾਹੀਦੇ ਆ।
ਅੱਛਾ ਉਹ ਚਾਹੀਦਾ ਉਹ ਫਿਰ।
ਹਾਂ, ਤੂੰ ਮਾੜਾ ਬਾਹਰ ਖੜਕਾ।
ਤਾਇਆ ਚੰਦ,
ਘਰੇ ਹੀ ਆ ਮੈਂ ਤਾਂ ਲੱਗਦਾ ਦੋਨੇ।
ਉਹ ਅੱਜ ਤਾਂ ਗਮਦੂਰ ਆ ਮੈਂ ਤਾਂ ਘਰੀ ਨੇ।
ਆ ਜਾ, ਘਰੇ ਹੀ ਆ। ਹਾਂ ਹਾਂ, ਉਹ ਬੈਠੇ ਦੋਨੇ, ਉਹ ਬੈਠੇ ਦੋਨੇ।
ਚੱਲ ਫਿਰ ਹੂੰ ਦੋਨੇ ਬੈਠੇ। ਹਾਂ ਹਾਂ,
ਓਏ ਆਜੋ ਆਜੋ, ਇਹ ਕਿੱਥੇ ਫਿਰਦੇ ਓਏ?
ਇਹ ਤਾਂ ਚਿੱਟੇ ਪਾਈ ਬੈਠੇ ਦੋਨੇ
ਪਤਾ ਨਹੀਂ ਕਿੱਧਰ
ਹੋਰ
ਕੰਜਰ ਦੇ ਯਾਰ।
ਫਿਰਦੇ ਆ
ਹੈ
ਹੋਰ ਹੋਰ ਹੋਰ
ਘੁੰਮਦੇ।
ਕੋਈ ਕੰਮ ਆਏ ਹੋਣਗੇ ਨਾ।
ਚਿੱਟੇ ਪਰ। ਹਾਂ
ਦੇਖੋ ਤੇਰੇ ਕੋਲ ਦੇਖੋ ਆਏ ਹੁਣ ਕੋਈ ਕੰਮ।
ਮੇਰੇ ਕੋਲੇ ਤਾਂ ਕੀ ਕੰਮ ਹੈ?
ਉਹ ਹੋਰ ਬਾਬਾ ਠੀਕ ਹੋ?
ਠੀਕ ਆ।
ਵਧੀਆ ਵਧੀਆ ਪ੍ਰਧਾਨ ਆ ਓਏ।
ਹਾਂ,
ਪ੍ਰਧਾਨ ਬਾਬਾ ਯਾਰ ਫੇਰ ਕਹਿਣਾ ਪ੍ਰਧਾਨ ਕਾਹਦਾ ਮੈਂ ਯਾਰ ਨਾਂ ਲੈ,
ਓਏ ਉਹ ਗੱਲ ਕਰਨ ਆਜੋ, ਬਾਈ ਜੋ ਛੜਾ।
ਓਏ ਆਇਆ ਪ੍ਰਧਾਨ, ਗੁੱਸਾ ਕਿਉਂ ਕਰਦਾ ਹੈ?
ਤੂੰ ਫੇਰ ਪ੍ਰਧਾਨ ਕਹਿ ਦਿੰਦੇ ਹੋ ਯਾਰ।
ਓਏ ਨਹੀਂ, ਆਜੋ ਬਹਿ ਜਾਓ ਯਾਰ।
ਔਰ ਚੰਦ ਝੇੜ ਨਾ ਕਰਿਆ ਕਰ ਯਾਰ।
ਹੋਰ ਹੋਰ ਤਾਇਆ, ਹੋਰ
ਵਧੀਆ ਵਧੀਆ ਕਮਜ਼ੋਰ ਹੋ ਠੀਕ ਆ
ਠੀਕ ਆ ਠੀਕ ਆ ਠੀਕ ਆ, ਬਹਿ ਜਾ ਤੇਰਾ ਬਹਿ ਜਾ।
ਬੰਤ ਠੀਕ ਆ? ਠੀਕ ਆ, ਬੈਠ ਬੈਠੇ ਆ।
ਅਸੀਂ ਤਾਂ ਆਏ ਆਏ ਸੀ ਬਾਬਾ, ਅਸੀਂ ਤਾਂ ਆਏ ਆਏ ਸੀ, ਗਮਦੂਰ ਨੇ ਪਾਈ ਹੈ ਦੱਸ।
ਹੈਂ।
ਹਾਂ
ਅੱਛਾ
ਕਹਿੰਦਾ ਚੂਚੇ ਇਹਨਾਂ ਕੋਲੇ, ਚੂਚੇ ਚਾਹੀਦੇ ਸੀ ਮੈਨੂੰ ਦੇਸੀ।
ਦੇਸੀ ਚੂਚੇ ਚੂਚੇ ਤਾਂ ਹੈ ਹੈ ਤਾਂ ਹੈ, ਪਰ ਤੈਥੋਂ ਲੈ ਹੀ ਨਹੀਂ ਜਾਣੇ।
ਹਾਂ, ਉਹ ਲੰਮੀ ਜਿਹੀ ਧੌਣ ਵਾਲੇ। ਕਿਉਂ?
ਉਹ ਤਾਂ ਮਹਿੰਗੇ ਵਾਲਾ ਬਾਹਰੋਂ ਲਿਆਏ ਸੀ ਸੀ ਯਾਰ।
ਇੱਕ ਹੀ ਹੈ
ਨਾ ਇੱਕ ਤਾਂ ਕਿਉਂ ਆ,
ਹੋਰ।
ਕੰਜਰ ਦਾ ਇੱਕ ਕਿਉਂ ਹੈ?
ਜੋੜਾ ਦੇ ਦੇ ਇਹਨਾਂ ਨੂੰ
ਕਿਉਂ ਭੈਣ ਜਾਈ ਨੇ ਕਿਹੜੇ ਚੂਚੇ ਆ ਤੇਰੇ ਕੋਲੇ? ਕਰਕੇ ਤਾਂ ਕੰਮਾਂ
ਦੋ। ਬੰਤ ਨਾਲ ਰਾਇ ਕਰ ਲਈ ਮੈਂ, ਇਹ ਕਹਿੰਦਾ ਭਾਈ ਦੋ ਵੇਚ ਦਿਆਂਗੇ
ਹੂੰ,
ਜੋੜਾ ਦੇਵਾਂਗੇ। ਹਾਂ
ਜੋੜਾ
ਜੋੜਾ।
ਹਾਂ
ਕੀ ਰੇਟ ਵੀ?
ਰੇਟ ਤਾਂ ਹੁਣ ਤੇਥੋਂ ਕੀ ਵੱਧ ਲਵਾਂਗੇ ਹੈ, ਪਰ ਬਿਨਾਂ ਫੰਗਾਂ ਵਾਲੇ ਭਰਾਵਾ, ਕੱਲ ਨੂੰ ਲਾਂਭਾ ਦੇਵੇਂ।
ਹਾਂ
ਉਹ ਲੜਾਈ ਜਿਹੀ ਵਾਲੀ ਚਾਹੀਦੀ ਹੈ ਬਾਬਾ ਮੈਨੂੰ।
ਹਾਂ, ਉਹੀ ਆ ਲੰਬੀ ਧੌਣ ਵਾਲੇ।
ਹਾਂ ਹਾਂ, ਉਹੀ।
ਲੜਾਕੇ ਲੜਾਕੇ ਚਾਹੀਦੇ ਨੇ ਸਾਨੂੰ ਤਾਂ
ਹਾਂ
ਹਾਂ, ਖੰਭ ਨਹੀਂ ਆਏ
ਲੜਾਕੇ। ਹਾਂ ਅਸੀਂ ਤਾਂ ਸ਼ਰਤਾਂ ਤੇ ਜਾਇਆ ਕਰਾਂਗੇ ਤਾਂ
ਬਾਬਾ
ਧੌਣ ਚ ਵਾਢਾ ਧੌਣ ਚ।
ਕਰਕੇ। ਹਾਂ ਹੈ,
ਵਾਢਾ ਜਾਂ ਤਾਂ ਹੁਣ ਚ ਖੰਭ ਨਹੀਂ ਆਏ।
ਤੂੰ ਤਾਂ ਗਲਤ ਬੋਲੀ ਜਾਂਦੇ ਬਾਬਾ
ਹਾਂ
ਗਲਤ
ਯਾਰ।
ਨਾ ਆਇਨੂੰ ਪੁੱਛ ਲੈ ਗਮਦੂਰ, ਨਸਲ ਹੈ
ਕਿਵੇਂ
ਉਹ ਹੁੰਦੀ ਆ ਨਸਲ ਤਾਂ ਹੁੰਦੀ ਆ, ਵਾਢਾ ਜਿਹਾ ਤਾਂ ਹੁੰਦਾ ਉਹਦੇ, ਵਾਢਾ ਹੁੰਦਾ।
ਉਹ ਬਸ। ਹਾਂ ਨਸਲ ਹੈ ਉਹ।
ਹਾਂ
ਇਹ ਬਾਬਾ ਤੁਸੀਂ ਫਿਰ ਕਿੱਥੋਂ ਲਿਆਏ ਸੀ?
ਆਏ ਕਰੀ ਫਿਰ। ਇਹ ਤਾਂ ਸਿਰਾ ਬਾਹਰੋਂ ਬਲੈਤ ਚੋਂ ਮੰਗਾਏ ਸੀ ਇਹ
ਅੱਛਾ ਅੱਛਾ, ਉਧਰੋਂ।
ਇਹ ਚੰਦ ਹੀ ਲਿਆ ਸੀ।
ਇੰਨੇ ਲਿੰਕ ਆ ਤੁਹਾਡੇ?
ਬਾਹਲੇ ਬਾਹਲੇ।
ਅੱਛਾ।
ਇਹ ਤਾਂ ਨਾ ਮੰਨ ਲਾ ਵੀ ਜਿਹੜੀ ਉਹ ਮੇਰੀ ਭੂਆ ਜੌਨ ਸਿੰਘ ਵਾਲੀ ਗੇਲੋ, ਗੇਲੋ ਦਾ ਮੁੰਡਾ ਪੀਤਾ ਨਹੀਂ ਗਿਆ ਬਾਹਰ, ਉਹ ਭਾਈ ਲਿਆਇਆ ਸੀ ਕਿਤੋਂ।
ਹੂੰ, ਹਾਂ ਹਾਂ, ਅੱਛਾ।
ਉਹਨਾਂ ਨੇ ਬੱਚੇ ਬੁੱਚੇ ਜੇ ਕਢਾ ਲਏ ਤੇ ਅਸੀਂ ਚੱਕ ਲਿਆ ਜੋੜਾ।
ਹੂੰ ਹੂੰ
ਇਹ ਚੱਕ ਲਿਆ ਚੰਦ ਉੱਥੇ ਗਿਆ ਸੀ।
ਤੇ ਉਹ ਗਾਹਾਂ ਬਸ ਬੱਚੇ ਬੁੱਚੇ ਜੇ ਹੋ ਗਏ ਖਾਸੇ ਹੋ ਰਹੇ ਜਾਨਵਰ ਤਾਂ,
ਹੂੰ ਹੂੰ
ਹਾਂ
ਤੇ ਕੁਛ ਵੇਚ ਬੂਚ ਤੇ ਵਾ ਪੰਜ ਸੱਤ ਰਹਿੰਦੇ। ਭਾਈ ਤੂੰ ਹੁਣ ਰੋਜ਼ ਆਉਣਾ ਜਾਣਾ, ਤੈਨੂੰ ਦੇ ਦਿਆਂਗੇ ਦੋ, ਹੋਰ ਕੀ ਹੈ।
ਹਾਂ, ਤੈਨੂੰ ਪ੍ਰਧਾਨ ਕਿਵੇਂ ਜਵਾਬ ਦੇਗੀ ਹੁਣ?
ਫਿਰ ਤਾਂ ਦੇ ਬਾਬਾ ਯਾਰ, ਤੂੰ ਪ੍ਰਧਾਨ ਕਿਵੇਂ ਕਹਿਣਾ ਯਾਰ ਬਾਬਾ ਯਾਰ, ਉਹੀ ਗੱਲ ਫਿਰ
ਹਾਂ,
ਲੈ
ਤੇਰੀ।
ਉਹ ਸਾਡੇ ਮੂੰਹ ਚੜਿਆ।
ਮੂੰਹ ਚੜਿਆ ਸੀ ਪ੍ਰਧਾਨ ਕਹੀਂ ਕਹਿ ਦਿੰਦੇ ਨੇ,
ਓਏ ਤਾਂ ਹਾਂ
ਹੋਰ ਐਂ ਕਰੀ
ਕਹਿ ਦਿੰਦੇ ਨੇ ਪ੍ਰਧਾਨ ਨੂੰ ਚੱਲ।
ਹੂੰ ਹੂੰ,
ਚੂਚੇ ਲਈ ਲਾਜ਼ਮੀ, ਪਰ ਭਾਈ ਚੋਗਾ ਲੈਂਦੇ ਰਾਤ ਨੂੰ।
ਹਾਂ ਰਾਤ ਨੂੰ।
ਰਾਤ ਨੂੰ
ਹਾਂ, ਉਹ ਨਸਲੀ ਇਹ।
ਹਾਂ
ਰਾਤ ਦੇ ਬਾਰਾਂ ਵਜੇ ਮੰਗਣਗੇ ਚੋਗਾ।
ਹਾਂ।
ਦੇਖ, ਠੰਡਾ ਪਾਣੀ ਸਿਆਲ ਸਿਆਲ ਉਹਨਾਂ ਦੇ ਨੇੜੇ ਨਾ ਆਵੇ।
ਹੂੰ।
ਹਾਂ।
ਜੇ ਕਿਤੇ ਠੰਡਾ ਪਾਣੀ ਆ ਗਿਆ ਨੇੜੇ, ਨਾਲ ਜਿੰਨਾ ਨਮੂਨੀਆ ਹੋ ਕੇ ਧੌਣ ਸਿੱਟ ਜਾਣਗੀਆਂ,
ਹਾਂ, ਧੌਣ ਸਿੱਟ ਜਾਣਗੇ।
ਹੂੰ
ਗੜਾਚ ਦੇਣੇ ਫੇਰ ਨੀ।
ਪਾਣੀ ਦਾ ਨਿੱਘਾ ਪਾ ਦਾਂਗੇ ਬਾਬਾ।
ਮਿਹਨਤ ਕਰਨੀ, ਮਿਹਨਤ ਕਰਨੀ ਪਊ।
ਹਾਂ,
ਚੋਗਾ ਰਾਤ ਨੂੰ ਦੇਣਾ ਪਿਆ ਕਰੂ ਉੱਠ ਕੇ ਬਾਰਾਂ ਵਜੇ।
ਹੂੰ
ਰਾਤ ਰੂਤ ਨੂੰ ਤੇ ਤੜਕੇ ਦੇਵਾਂਗੇ ਚੋਗਾ ਤਾਂ।
ਤੜਕੇ ਤੁੜ ਕੇ ਲੈਂਦੀ ਨਹੀਂ ਤੜਕੇ ਉਹ।
ਤੜ ਤੜਕੇ ਨਹੀਂ ਲੈਂਦੇ, ਰਾਤ ਨੂੰ।
ਹੂੰ ਉਹ ਤਾਂ ਲੈਂਦੇ ਤਾਂ ਰਾਤ ਨੂੰ ਨੇ ਚੋਗਾ।
ਆ ਗਮਦੂਰ ਨੂੰ ਪਤਾ ਹੀ ਹੈ। ਬਾਰਾਂ ਵਜੇ, ਹਾਂ।
ਹਾਂ,
ਇਹ ਤਾਂ ਗਮਦੂਰ ਮੇਰੇ ਨਾਲ ਗਲਤ ਬੋਲੀ ਜਾਂਦੇ ਯਾਰ।
ਨਹੀਂ ਨਹੀਂ ਨਹੀਂ, ਗੱਲ ਤਾਂ ਸਹੀ ਹੈ, ਰਾਤ ਨੂੰ
ਲੈ ਯਾਰ,
ਤੂੰ ਕਿੱਧਰ ਲੈ ਕੇ ਆ ਗਿਆ ਇਹਨਾਂ ਕੋਲੇ, ਮਲੰਗਾ ਕੋਲੇ ਯਾਰ।
ਚੋਗਾ।
ਨਾ
ਹਾਂ
ਲੈ
ਨਾ, ਮੈਂ ਤੈਨੂੰ ਹੋਰ ਦੱਸਦਾ, ਖੁੱਡਾ ਬਣਾਇਆ ਕਰੇ ਜਿਹੜਾ ਤੂੰ ਖੁੱਡਾ ਦੂਜੇ ਕੁੱਕੜਾਂ ਦਾ ਉਹ ਤਾਂ ਰੱਖੀ ਅੱਡ,
ਹਾਂ। ਹੂੰ। ਹਾਂ, ਖੁੱਡਾ ਹੈਗਾ।
ਹਾਂ
ਕਬੂਤਰਾਂ ਦਾ ਹੈ।
ਕਬੂਤਰਾਂ ਦਾ ਉਹ ਤਾਂ ਰੱਖੀ ਅੱਡ,
ਹਾਂ ਹਾਂ।
ਹਾਂ
ਜਿਹੜਾ ਅਸੀਂ ਜੋੜਾ ਦੇਵਾਂਗੇ ਤੈਨੂੰ ਉਹ ਮਤਲਬ ਵੀ ਤੈਨੂੰ ਖੁੱਡਾ ਬਾਹਲਾ ਵੱਡਾ ਨਾ ਬਣੀ, ਬਸ ਐ ਪਤਲਾ ਜਿਹਾ ਹੋਵੇ, ਲੰਮਾ ਜਿਹਾ,
ਹਾਂ
ਠੀਕ ਹੈ।
ਹਾਂ ਹਾਂ
ਉਹਦੇ ਵਿੱਚ ਆਪੀ ਵੜ ਜਾਂਦੇ ਉਹ।
ਠੀਕ ਹੈ।
ਜਾਂ ਐ ਕਰੀ, ਗੋਲ ਰੱਖੀ ਬਾਹਰ ਆਏ ਜਮਾ,
ਹੂੰ
ਹਾਂ।
ਹੂੰ ਹੂੰ
ਤੇ ਬਸ ਮੂਹਰੇ ਨਾ ਨਿਸ਼ਾਨੀ ਰੱਖ ਲਿਆ ਮੂਹਰੇ ਬਾਹਰ, ਜਿਵੇਂ ਗੋਲ ਰੱਖ ਲਿਆ ਤੂੰ, ਕਾਲਾ ਰੰਗ ਮਾਰਦੀ ਚਾਰ ਚਫੇਰੇ।
ਹੂੰ ਹੂੰ।
ਅਸਲ ਤਾਂ ਚੰਦ ਇਹਨੂੰ ਕਹਿੰਦੇ ਯਾਰ ਐ ਲੰਮਾ ਰੱਖੇ ਬਾਹਰ, ਧੌਣ ਲੰਮੀ ਹੁੰਦੀ ਆ ਇਹਨਾਂ ਦੀ,
ਹੈਂ,
ਉਹ ਖੁੱਡਾ ਤਾਂ ਮੈਂ ਵੜਵਾ ਦੂੰ ਮੀਤ ਤੋਂ ਕਹਿ ਕੇ ਲੈ,
ਧੌਣ ਅੜ ਜੂ।
ਉਹ ਉਹ ਕਹਿੰਦਾ ਮੈਂ
ਮੀਤ ਮਿਸਤਰੀ ਆ ਯਾਰ।
ਤੂੰ ਭੇਤੀ ਹੈ, ਤੂੰ
ਅੱਛਾ, ਤੂੰ
ਹੈ
ਬਣਵਾ ਦੀ ਤੂੰ,
ਬਣਵਾ ਦੀ, ਤੈਨੂੰ ਪਤਾ।
ਤੂੰ ਐਂ ਕਰ ਗਮਦੂਰ,
ਬਣਾਉਂਦੇ ਨੇ, ਉਹਨੂੰ ਲੈ ਆਵਾਂਗੇ
ਉਹ
ਤੂੰ ਐਂ ਕਰ
ਆਪਾਂ।
ਬਸ
ਗਮਦੂਰ,
ਬਣਾ ਦੂ।
ਠੀਕ ਆ।
ਤੂੰ ਮੈਨੂੰ ਲਿਆਇਆ ਪਹਿਲਾਂ ਤਾਂ ਚੂਚੇ ਦਵਾ ਦੇ, ਬਾਅਦ ਚ ਖੁੱਡਾ ਬਣਵਾ ਦੀ ਯਾਰ ਮੇਰਾ
ਹਾਂ,
ਤੂੰ ਜੇ ਭਰਾਵਾ ਪਹਿਲਾਂ ਗੱਲ ਖੋਲ, ਫੇਰ
ਹੈ।
ਹਾਂ, ਰੇਟ ਦੀ ਗੱਲ ਖੋਲ
ਦੇਵਾਂਗੇ। ਹਾਂ,
ਰੇਟ ਦੱਸੋ ਫਿਰ ਬਾਬਾ।
ਲਾ ਐਵੇਂ, ਮਹਿੰਗੀ ਵਾਲੇ ਆ।
ਆਏ ਨੀ ਗੱਲ ਬਣਦੀ, ਪਹਿਲਾਂ ਰੇਟ ਦੱਸ ਵੀ ਕੀ ਗੱਲਬਾਤ ਆ।
ਹਾਂ।
ਰੇਟ ਤਾਂ ਫਿਰ ਤੈਨੂੰ ਇੱਕ ਚੂਚੇ ਦਾ ਡੇਢ ਸੌ ਦੇ ਦਾਂਗੇ।
ਡੇਢ ਸੌ ਡੇਢ ਸੌ ਤਾਂ ਅਸੀਂ ਤੈਨੂੰ ਚੁੰਝ ਵੀ ਨਹੀਂ ਦਿਖਾਉਂਦੇ ਚੂਚੇ ਦੀ।
ਵਾਹ ਓਏ। ਹਾਂ, ਵਾਹ ਇੱਥੇ
ਤੇ ਹੋਰ ਕਿੰਨੇ ਕੁ ਦੇ ਹੁੰਦੇ ਬਾਬਾ ਯਾਰ, ਉਹੀ ਗੱਲ
ਨਾ ਨਾ, ਕਮਲਾ ਹੋਇਆ।
ਹੈਂ।
ਮੇਰੀ ਗੱਲ ਸੁਣ।
ਹਾਂ
ਉਹ ਡੇਢ ਸੌ ਦੇ ਤਾਂ ਨਹੀਂ ਹੁੰਦੇ ਭਰਾਵਾ ਪਾਲੇ, ਡੇਢ ਸੌ ਦੇ ਨਹੀਂ ਹੈਗੇ, ਚਾਰ
ਹਾਂ, ਮੇਰੀ ਗੱਲ ਜੇ ਪਾ
ਹਾਂ।
ਪੰਜ ਸੌ ਦੇ ਤਾਂ ਹੁੰਦੇ।
ਚੂਚੇ ਪਾਲਦੇ ਆ, ਤੇਰੇ ਕੋਲ ਚੋਗਾ ਬੁੜੀਆਂ ਪਾਉਣ।
ਬੁੜੀਆਂ ਬੰਦੇ ਦੇ ਹੱਥ ਦੀ ਉਹ ਮੰਨਦਾ ਮੁਸ਼ਕ ਨਾ, ਔਲ ਮੰਨਦੇ ਆ।
ਹਾਂ, ਬੰਦ ਔਲ ਮੰਨਦੇ ਆ, ਖਾਂਦੇ ਹੀ ਨਹੀਂ ਦਾਣੇ।
ਇੱਕ ਹੋਰ ਕਰਦਾ ਲੈ, ਤੂੰ ਆਪਦਾ ਘਰ ਦਾ ਬੰਦਾ।
ਹਾਂ
ਇੱਕ ਚੂਚੇ ਨੇ ਤਾਂ ਮੰਨ ਲਾ ਵੀ ਦੋ ਆਂਡੇ ਦੇ ਰੱਖਿਆ, ਦੋ ਦੂਜੇ ਨੇ ਦੇ ਰੱਖਿਆ।
ਹੂੰ
ਹਾਂ
ਦੋਨੇ ਚੂਚਿਆਂ ਨੇ, ਇੱਕ ਤਾਂ ਡੱਬੇ ਜਿਹੇ ਨੇ, ਇੱਕ ਦੂਜੇ ਕਾਲ ਅੱਖੇ ਜਿਹੇ ਨੇ ਦੇ
ਹੂੰ।
ਹਾਂ
ਰੱਖੇ ਦੋ ਦੋ ਆਂਡੇ।
ਐਦੂ ਪਹਿਲਾਂ ਬਾਬਾ ਕਿਹੜੇ ਅੰਡੇ ਦਿੱਤੇ ਜੋ ਹੈ ਹੀ ਚੂਚੇ ਉਹ?
ਕਾਹਨੂੰ ਆਂਡਿਆਂ ਤੇ ਬੈਠੇ ਹੋ, ਮੈਂ ਯੁੱਕਰੀ ਲੈ ਗਈ।
ਅੱਛਾ, ਉਵੇਂ ਯੁਕਰੀ।
ਹਾਂ, ਦੋ ਕੱਜਾਂ ਨਾਲ ਬੱਚੇ ਹੋਰ ਮਿਲਣਗੇ ਤੈਨੂੰ।
ਹਾਂ, ਨੋ ਬੱਚੇ ਕੱਢ ਲੈਣਗੇ ਘਰੇ ਜਾ ਕੇ।
ਮੰਨ ਲਾ ਦੋ ਚੂਚੇ ਹੋ ਗਏ, ਦੋ ਚਾਰ ਆਂਡੇ ਹੋ ਗਏ।
ਚਾਰ ਆਂਡੇ,
ਚਾਰ ਹੋ ਗਏ।
ਅੱਛਾ,
ਆਂਡੇ ਤੇ ਬੈਠੇ ਬਿਠਾਈ ਲੈ ਜੀ
ਹਾਂ ਹਾਂ, ਉਹੀ
ਉਹੀ ਨਸਲ ਨਿਕਲੂ ਆਂਡੇ ਚ।
ਜਮਾ ਛਾਮੀ ਛਾਮੀ
ਜਮਾ।
ਠੀਕ ਹੈ।
ਆਏ ਆਂਡੇ ਤਾਂ ਅਸੀਂ ਰੱਖ ਵੀ ਲੱਗੇ।
ਦੇਖ।
ਹਾਂ।
ਇਹ ਜਾਨਵਰ ਹੀ ਐਸਾ ਭਾਂਡੇ ਵਾਲਾ ਨਾ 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 ਤਾਂ ਦੂਜਾ ਚੂਚਾ ਬੈਠੇ, ਆਂਡੇ ਬਰਾਨ ਹੋ ਜਾਣਗੇ, ਅਸੀਂ ਕਰਨੇ ਕੀ ਆ
ਹਾਂ, ਰਹਿੰਦੇ ਨਹੀਂ। ਹਾਂ ਹਾਂ
ਹੂੰ।
ਤੇਰੇ ਐ ਭਾਈ ਕੰਮ ਆ ਜਾਣੇ ਬੱਚੇ ਗਾਂ ਵਧਾਂਤ ਬਾਜੂ।
ਹਾਂ ਹਾਂ ਹਾਂ।
ਹਾਂ।
ਆਹ ਗੱਲ ਆ, ਹੋਰ ਤਾਂ ਕੀ
ਫਿਰ ਹੋਰ ਕਿੰਨੇ ਆਦੇ ਬਾਬਾ ਮੁੱਲ ਦੱਸੋ।
ਤੈਨੂੰ ਦੇ ਦਿਆਂਗੇ ਪੰਜ ਪੰਜ ਸੌ
ਪੰਜ ਸੌ ਘੱਟ।
ਹਜ਼ਾਰ ਦਾ ਜੋੜਾ ਦੇਵਾਂਗੇ।
ਹਾਂ
ਹਜ਼ਾਰ ਦਾ ਜੋੜਾ।
ਲੈ
ਹਾਂ
ਚੱਲ ਓਏ ਗਮਦੂਰ ਚੱਲ ਗਏ ਨੇ।
ਵਿਕਦੀ ਆ ਪ੍ਰਧਾਨ ਜਰੋ ਜਦੋਂ।
ਹਾਂ।
ਪ੍ਰਧਾਨ ਕਾਹਦਾ ਯਾਰ, ਮੈਂ ਉਹੀ ਗੱਲ ਤੇਰੀ ਫਿਰ।
ਓਏ ਊਂ ਮੂੰਹ ਚੜਿਆ ਸਾਡੇ ਕਹਿ,
ਉਹ ਮੂੰਹ ਉਹ ਤੂੰ ਪਹਿਲਾਂ ਰਿਹਾ ਸਟੈਟੀ ਦਾ ਪ੍ਰਧਾਨ, ਫਿਰ ਉਹ
ਹੋਰ ਪਹਿਲਾਂ ਰਿਹਾ
ਹਾਂ
ਗੁੱਸਾ ਕਿਉਂ ਕਰਦਾ ਯਾਰ?
ਤਾਂ ਹੀ ਕਰਕੇ, ਤਾਂ ਹੀ
ਕਹਿ ਕਹਿ
ਹੋਰ
ਕਰਕੇ ਉਹ ਗੱਲ ਮੂੰਹ ਤੇ ਚੜੀ ਹੈ।
ਦਿੰਦੇ ਆ।
ਗਮਦੂਰ ਫਿਰ ਤੂੰ ਯਾਰ ਮੁੱਲ ਬਣਾ ਇਹਨਾਂ ਨਾਲ।
ਯਾਰ ਐਂ ਕਰ, ਫੇਰ ਕੱਲ ਨੂੰ ਤੂੰ ਲਾਂਭਾ ਦੇ ਮੈਂ ਉਹ ਮਗਰ ਵੀ ਪੈਂਦੇ ਆ।
ਹਾਂ
ਹਾਂ
ਪਹਿਲਾਂ ਧੌਣ ਧੂਣ ਪਲੋਸ ਕੇ ਦੇਖ ਲੈ,
ਹਾਂ,
ਧੌਣ ਕਾਹਦੀ ਪੁਲਿਸ ਨਹੀਂ ਹੈ ਯਾਰ, ਉਹੀ ਗੱਲ ਤੇਰੀ।
ਉਹ ਮਗਰ ਪੈਂਦੇ ਚੁੰਝ ਮਾਰਦੇ ਆ।
ਜਦੋਂ ਹੱਥ ਲਾਏਗਾ ਨਾਲ ਦੀ ਨਾਲ ਧੌਣ ਚੱਕ ਲੈਣਗੇ।
ਹਾਂ ਉਹ ਤਾਂ ਇਹ ਜਿਹਾ ਭੈਣ ਦੇ ਯਾਰ ਮਾੜਾ ਜਿਹਾ ਹੱਥ ਲੈ ਨਾ ਏਡੇ ਅੜਬ ਨੇ ਸੀਸ ਪਾਲ ਖੜੇ ਹੋ ਜਾਂਦੇ ਨੇ, ਬੜੇ ਭੈੜੇ ਨੇ।
ਹਾਂ, ਖੜੇ ਹੋ ਜਾਂਦੇ ਆ। ਹਾਂ, ਲੜਾਈਆਂ ਨਾਮ ਦੇਖੀ
ਗੰਦੂਰੇ ਦਾ ਭਾਈ
ਹਾਂ
ਆ
ਜਿੱਤਦਾ
ਹਾਂ
ਨਾਮ ਬਾ ਉਹ ਤੇਰੇ
ਬਾ ਬਾ ਨਾਮਾਂ ਵਾਲੀ ਨੇ, ਉਹੀ
ਬਾ। ਹਾਂ, ਨਾਮਾ ਤੇ ਲੈ ਕੇ ਜਾਣਾ ਮੈਂ, ਮੈਚਾਂ ਦੀ
ਹਾਂ।
ਹੈ ਲੜਾਈ ਵਾਲੇ।
ਉਹੀ ਹੈ।
ਹੂੰ।
ਕਿਸੇ ਸ਼ਰਤ ਤੇ ਛੱਡਦੀ ਯਾਰ, ਬੇਫਿਕਰੋ ਕਹਿੰਦੇ ਦੂਰ ਬਈ ਆਪੇ ਚ।
ਹਾਂ ਹਾਂ,
ਚੱਲ ਤਾਇਆ ਫਿਰ ਮੈਂ ਤੈਨੂੰ ਦੱਸਦਾ ਇੱਕ ਹੀ ਗੱਲ, ਪੌਣੇ ਸੱਤ ਸੌ ਰੁਪਿਆ ਦੇ ਦਿਓ।
ਹਾਂ ਜੋੜੇ ਦਾ
ਹਾਂਜੀ,
ਹਾਂ ਬਸ
ਨਹੀਂ
ਨਹੀਂ ਯਾਰ ਗਮਦੂਰ
ਇੰਨਾ ਦੇ ਦਿੰਦੇ ਆ ਹੋਰ, ਪੌਣੇ ਸੱਤ ਸੌ ਸਹੀ ਹੈ, ਮੈਂ ਤੈਨੂੰ ਆ ਦੱਸਦੀ ਗੱਲ।
ਚੱਲ, ਗਮਦੂਰ ਨੇ ਕਹਿਤਾ ਬਸ ਠੀਕ ਆ। ਹੈ
ਗਮਦੂਰ ਘੱਟ ਆ ਯਾਰ,
ਨਹੀਂ ਨਹੀਂ, ਬਹੁਤ ਆ
ਘੱਟ ਹੈ,
ਓ ਯਾਰ ਮੇਰੇ
ਬਾਬਾ।
ਬਾਹਲੀ ਮਿਹਨਤ ਕਰੀ ਆ।
ਮੂੰਹ ਨੂੰ ਦੇ ਦਿਓ।
ਤੇਰੇ ਮੂੰਹ ਨੂੰ ਤਾਂ ਕਹੀ ਜਾਂਦੇ ਆ, ਫਿਰ ਤਾਂ ਹੀ ਘੱਟ
ਹਾਂ
ਹਾਂ, ਉਹ ਚੱਲ ਮੈਂ
ਮੰਗੇ ਅਸੀਂ।
ਹਾਂ,
ਤਾਂ ਮੈਂ ਆਪਣੀ ਪੁਰਾਣੀ ਗੱਲ ਲਿਆ ਜਾ ਤੂੰ ਦੇ ਦੇ।
ਚੱਲ ਗਮਦੂਰ ਨੇ ਕਹਿਤਾ ਬਾਬਾ ਬਹੁਤ ਆ ਯਾਰ।
ਚੱਲ ਨਵੇੜ ਚੰਦ ਪਰੇ।
ਹੈ
ਲੈ ਜੂ ਇਹ ਚੂਚੇ ਕਾ ਚਲੇ ਜਾਏਗਾ ਭਲਾ?
ਆਏ ਹੱਥਾਂ ਚ ਲੈ ਜਾਂਗੇ ਫੜ ਕੇ।
ਹਾਂ, ਵਾਹ ਤੇ ਹਵਾ ਲੱਗੀ ਬਸ।
ਵਾਹ ਤੇਰੇ ਹਵਾ ਲੱਗ ਜੇ, ਹੱਥਾਂ ਚ ਲੈ ਜੇ ਹਵਾ ਲੱਗ,
ਹੂੰ, ਫਿਰ ਡੱਬੇ 'ਚ ਪਾ ਲਾਂਗੇ।
ਹਾਂ,
ਕੱਪੜੇ ਜਿਹੇ ਵਲੇਟਣੇ ਪੈਣਗੇ।
ਕੱਪੜੇ ਚ
ਕ- ਕੱਪੜਾ ਹੈਗਾ ਤੁਹਾਡੇ ਕੋਲ?
ਅਸੀਂ ਵੇਚਣੇ ਆ ਜਾਂ ਆਪਦੇ ਮੁੱਕੇ ਚ
ਆ ਪਰਨਾ ਲਾ ਲਓ।
ਚੱਲ ਆ ਲਾ ਲੂ ਫਿਰ ਮੈਂ ਮੁੱਕੇ 'ਚ ਬੰਨ ਲੂੰ।
ਮੁੱਕੇ ਚ ਬੰਨ ਜਾਏ ਕਰ ਫਿਰ।
ਹਾਂ
ਤੇਰੇ ਕੋਲ ਹੋਣਾ ਨਹੀਂ ਕੋਈ, ਜੇ ਕੋਈ ਖੁੱਡਾ ਬਣਿਆ ਹੋਇਆ ਖੁੱਡੇ ਹੀ ਚੱਕ ਲਿਆ ਉਹਦੇ ਵਿੱਚ ਵਾੜ ਜਾਂਗੇ।
ਹੂੰ,
ਹਾਂ, ਪਿੰਜਰਾ ਹੋਊ ਕੋਈ।
ਹਾਂ
ਪਿੰਜਰਾ ਹੈ ਹੀ ਨਹੀਂ ਬਾਬਾ ਮੇਰੇ ਕੋਲ।
ਉਹ ਤਾਂ ਬਣਵਾਉਣਾ ਪਊਗਾ।
ਨਹੀਂ ਖੁੱਡਾ ਹੈ ਨਹੀਂ ਕੋਈ ਗੋਲ ਟਾਕੀ ਵਾਲਾ?
ਨਾ, ਗੋਲ ਟਾਕੀ ਵਾਲਾ ਕਿਹੜਾ ਯਾਰ, ਉਹੀ ਗੱਲ
ਹਾਂ
ਉਹ ਮੈਂ ਕਈ ਵਾਰੀ ਮੈਂ ਬਣਵਾ ਕੇ ਉਹ ਚ ਬਹਾ ਦਿੰਦੇ ਆ ਨਾ।
ਤੇਰੀ।
ਹੂੰ।
ਹਾਂ, ਬਾਕੀ ਦੇ ਦਿੰਦੇ।
ਹਾਂ ਜਾਂ ਐਂ ਕਰ ਫਿਰ ਤੁਹਾਡੇ ਘਰੇ ਹੀ ਛੱਡਿਆ ਮੈਂ, ਹੋਰ ਫਿਰ ਕੀ ਆ।
ਹਾਂ,
ਹਾਂ,
ਘਰੇ ਛੱਡਿਆ ਹੁਣ?
ਅਸੀਂ ਆਪ
ਮਾਰਨਾ ਨਹੀਂ ਲਾਂਭਾ ਦੇ।
ਚੱਲ ਘਰੇ ਛੱਡਿਆ ਫਿਰ।
ਭਰਾਵਾ ਦੇਖ ਤੇਰੇ ਲੱਗਣਗੇ ਰੁਪਈਏ, ਕੱਲ ਨੂੰ ਧੌਣ ਟੁੱਟ ਜੇ, ਧੌਣ ਸਿੱਟ ਜੇ, ਆਂਡੇ ਪਿਲ ਜਾਣ, ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਹਾਂ ਹਾਂ ਹਾਂ, ਸਾਡੇ ਜ਼ਿੰਮੇਵਾਰੀ ਨਹੀਂ।
ਉਹ ਆਪਦਾ ਮਨ ਠਕੋਰ ਲਾ ਹੁਣ।
ਨਾ ਉਹ ਤਾਂ ਚੱਲ ਕੋਈ
ਹਾਂ,
ਉਹ ਤਾਂ ਚੱਲ ਕੋਈ ਦੇ ਸਿਰ ਤੇ
ਚੱਕਰ ਨਹੀਂ ਬਾਬਾ।
ਹਾਂ
ਤੂੰ ਐਂ ਕਰੀ ਬਾਬਾ, ਕੱਲ ਨੂੰ ਇੱਥੇ ਪੈਸੇ ਫੜਾ ਜੂ, ਤੂੰ ਨਾਲ ਹੀ ਮੇਰੇ ਬਾਗ ਚੱਲੀ ਤੇ ਘਰੇ ਛੱਡਿਆ
ਲੈ ਜਾਂਗੇ।
ਘਰੇ ਹੀ ਦੇ ਦੀ ਪੈਸੇ ਨਹੀਂ,
ਹੈ।
ਉਹ ਪਾਲੇ
ਕੱਲ ਨੂੰ ਲਾਂਭਾ ਦੇਵੇ
ਹਾਂ
ਹਾਂ,
ਤੂੰ ਸਾਡੀ ਜ਼ਿੰਮੇਵਾਰੀ।
ਉਹ ਆਇਆ ਯਾਰ, ਇਹ ਤਾਂ ਊਂ ਹੀ ਭਕਾਈ ਮਾਰੀ ਜਾਂਦੇ ਨੇ, ਮੈਨੂੰ ਤਾਂ ਲੱਗਦਾ। ਆਇਆ ਚੱਲੀਏ ਯਾਰ।
ਦੂਜੇ ਲੁੱਟ ਕਹਿੰਦੇ ਆ
ਹੋਰ ਇਹ ਤਾਂ ਦੂਜੇ ਲੋਟ।
ਉਹ ਲੈ ਜਾਂਦੇ ਨੀ ਚੂਚੇ,
ਆ ਲੈ ਜਾ।
ਹੈ,
ਹਾਂ, ਇਹ ਤਾਂ ਉਹ ਇਹ ਤਾਂ ਦੂਜੇ
ਲੈ ਜਾਓ ਯਾਰ।
ਤੂੰ ਤਾਂ ਗਲਤ ਬੋਲੀ ਜਾਂਦੇ ਬਾਬਾ
ਲੋਟ ਕਹਿੰਦੇ ਨੇ, ਮੈਨੂੰ
ਕੀ
ਯਾਰ।
ਤਾਂ ਐ ਲੱਗੀ ਜਾਂਦਾ।
ਕਵੇ,
ਹੂੰ ਹਾਂ
ਕਾਹਨੂੰ ਗਲਤ ਕੀ ਬੋਲਿਆ ਯਾਰ?
ਕੀ ਬੋਲੇ ਗਲਤ?
ਕੋਈ ਗੋਲ ਟਾਕੀ ਵਾਲਾ ਕਿਧਰੇ ਰਾਤ ਨੂੰ ਜੋਗਾ, ਇਹ ਕੀ
ਗੁਰੂ
ਆਹੋ,
ਗੱਲ ਹੋਈ
ਉਹ ਫੇਰ
ਰਾਤ ਨੂੰ ਚੋਗਾ ਕਈ ਰਾਤ ਨੂੰ
ਯਾਰ?
ਨਸਲੀ ਹੈ ਜੀ ਉਹ।
ਚੋਗਾ ਹੁੰਦਾ, ਨਸਲ ਨਾ ਆਏ ਜੀ ਆ ਕਿਤੇ।
ਵਾਹ, ਗਲਤ ਬੋਲੀ ਜਾਂਦੇ।
ਤੂੰ ਤਾਂ ਰੱਖਣੀ ਪੈਣਗੇ।
ਇਹ ਤਾਂ ਗਲਤ ਬੋਲੀ
ਹਾਂ,
ਹੂੰ,
ਜਾਂਦੇ ਨੇ ਯਾਰ,
ਲੈ, ਅਸੀਂ
ਵਾਹ ਛੋਟੇ
ਇਹ ਤਾਂ ਊਂ ਹੀ ਭਕਾਈ ਮਰੀ ਜਾਂਦੇ ਨੇ ਯਾਰ,
ਰੱਖੀ ਨੇ,
ਤੂੰ ਲੈ ਕੇ ਆਇਆ ਮੈਨੂੰ ਯਾਰ ਇਹਨਾਂ
ਕਮਾਲ ਆ।
ਚੱਲ
ਕੋਲੇ
ਉਹ ਮੈਂ ਤਾਂ
ਵੇਚਦੇ ਨਹੀਂ ਯਾਰ, ਇੱਥੇ ਜਾਓ
ਵੇਚਦੇ ਨਹੀਂ, ਜਾਓ
ਹੈ।
ਉਹ
ਯਾਰ।
ਵੇਚਦੇ ਨਹੀਂ
ਮੈਂ ਤਾਂ ਆਖਿਆ ਨੰਬਰਦਾਰ ਬੰਦੇ ਨੇ, ਮੈਂ ਕਿਹਾ ਸਹੀ ਬੋਲਦੇ ਹੋਣਗੇ, ਤਾਂ ਗਲਤ
ਹਾਂ,
ਬਕਿਆਊ
ਹਾਂ ਤਾਂ ਸਹੀ, ਇਹ
ਬੋਲਦੇ ਨੇ।
ਨਹੀਂ ਹੈ
ਸਹੀ ਛੜੇ ਮਲੰਗ ਕਿੱਥੇ
ਵੇਚਦੇ ਨਹੀਂ, ਵੇਚਦੇ ਨਹੀਂ,
ਹੈਂ, ਇਹ ਤੰਗੋਂ
ਹੈ?
ਅਸੀਂ ਤਾਂ ਵੇਚਦੇ
ਤੇ
ਇਹ ਛੜੇ
ਨਹੀਂ,
ਉਹ ਤੰਗੋਂ ਦੋਨੇ ਆਏ ਬੈਠੇ ਨੇਗੇ, ਇਹਨਾਂ ਕੋਲ ਕੀ ਭਾਲਦਾ ਇਹਨਾਂ ਕੋਲੇ?
ਮਲੰਗ ਇਹ ਸਹੀ ਕਿੱਥੇ? ਹੋਰ ਲੈ ਲਾਂਗੇ ਕਿਤੋਂ ਆਇਆ।
ਹਾਂ,
ਹਾਂ ਹਾਂ,
ਨਾ, ਬਕਿਆਊ ਨਹੀਂ ਹੈ, ਜਾਓ।
ਵੇਚਦੇ ਨਹੀਂ ਅਸੀਂ ਤਾਂ, ਜਾਓ।
ਬਗਾ ਇਹਨਾਂ ਕੋਲ ਕੀ ਭਾਲਦਾਗਾ?
ਭਾਲਦਾ।
ਲੈ ਲੈ ਚੂਚੇ ਇੱਥੇ ਭੈਣ ਚੋਦ ਦੇ ਕੋਈ ਮੁਰਗੀ ਖਾਨਾ ਖੋਲਿਆ ਕਰੀ ਚੰਗੀ ਹੈ ਨਾ ਓਏ।
ਹਾਂ, ਛੱਡ ਕੇ ਗਏ ਸੀ ਚੰਗੇ ਪ੍ਰਕਾਏ ਨਾ, ਦੁਬਾਰੇ ਨਹੀਂ ਆਉਣਗੇ।
ਹਾਂ ਇਹ ਤਾਂ ਮੈਂ ਤੈਨੂੰ ਹੋਰ ਦੱਸ
ਅਬਲਾ ਹੀ ਹੈ ਨਾ, ਇਹਨੂੰ ਸਮਝ ਹੀ ਨਹੀਂ ਆਉਂਦੀ ਕੋਈ ਕੀ ਕਹੀ ਜਾਂਦੇ ਆ।
ਬੌਲੀ ਉਹ ਜਿਹਾ ਗਮਦੂਰ। ਹਾਂ ਵੀ ਕੀ ਕਹੀ ਜਾਂਦੇ ਆ।
ਵਾਹ ਤੇਰੇ।
ਇੱਕ ਗੱਲ ਹੋਰ ਦੱਸਦਾ, ਇਹ ਤਾਂ ਨਾ ਭਰਾਵਾ ਕਿੱਥੇ ਗੱਲ ਯਾਦ ਆਈ ਆਪਣੇ, ਉਹ ਨਹੀਂ ਹੁੰਦਾ ਤੇਰਾ ਰਾਮ ਭਲਾ ਕਰੇ ਤਾਇਆ ਜੱਗਰ, ਭਾਈ ਤਾਇਆ ਜੱਗਰ ਤੇ ਕੇਹਰ ਸਿੰਘ ਤੇ ਇੱਕ ਚਾਚਾ ਮੇਰਾ, ਇਹ ਤਿੰਨ ਚਾਰ ਜਣੇ ਨਾ ਅਸੀਂ ਖੇਤ ਬੈਠੇ ਖੇਤ ਬੈਠੇ ਤੇ ਜਿਹੜਾ ਵੱਡਾ ਬੁੜਾ ਹੁੰਦਾ ਸੀ ਬਖਤੌਰ ਕਾ ਜਾਂ ਦੂਜਾ ਉਹ ਤੇਰਾ ਰਾਮ ਭਲਾ ਕਰੇ, ਦਾਦਾ ਨਹੀਂ ਸੀ, ਗੰਜੂ ਦਾ ਦਾਦਾ ਨਹੀਂ ਸੀ?
ਹਾਂ ਹਾਂ, ਅੱਛਾ, ਹਾਂ, ਅੱਛਾ, ਬਖਤੌਰ। ਅੱਛਾ, ਉਹ ਕੀ ਸੀ ਉਹਦਾ ਨਾਂ?
ਹਾਂ, ਖੜਕ ਸੇ।
ਖੜਕ ਸੇ।
ਤੇ ਉਹ ਬੈਠਾ ਭਾਈ ਹਾੜੀ ਵੱਢੀ ਜਾਣ, ਉਹ ਬੁੜਾ ਖੜਕ ਸੇ ਰੋਟੀ ਲੈ ਕੇ ਗਿਆ ਤੇ ਮੈਂ ਉਹਦਾ ਛੋਟਾ ਜਿਹਾ ਹੁੰਦਾ ਤੇ ਤਾਇਆ ਜੱਗਰ ਪੈ ਗਿਆ ਚੌੜ।
ਅੱਛਾ। ਹਾਂ। ਅੱਛਾ। ਅੱਛਾ।
ਮੈਨੂੰ ਬੋਲਿਆ ਕਿ ਚੰਦ ਓਏ, ਮੈਂ ਕਿਹਾ ਤਾਇਆ ਹੋ, ਅਗਰ ਤੈਨੂੰ ਭਟੇਟਰਾਂ ਦੇ ਬੱਚੇ ਦਵਾਵਾਂ।
ਹਾਂ ਹਾਂ। ਹਾਂ, ਅੱਗੇ ਕਹਿੰਦੇ ਹੁੰਦੇ ਹਨਾ ਪਟਿੱਟਰਾਂ ਦੇ ਬੱਚੇ।
ਹਾਂ, ਮੈਂ ਉਹਨਾਂ ਆਪਾਂ ਜਵਾਕਾਂ ਨੂੰ ਕੀ ਪਤਾ, ਮੈਂ ਕਿਹਾ ਤਾਇਆ ਲੈ ਲਾਂਗੇ, ਮੈਂ ਕਿਹਾ ਖੇਡ ਲਿਆ ਕਰਾਂਗੇ।
ਹਾਂ ਹਾਂ ਹਾਂ
ਮੈਨੂੰ ਕਹਿੰਦਾ ਖੁੱਡਾ, ਮੈਂ ਖੁੱਡਾ ਤਾਇਆ ਮੈਂ ਪਾ ਲੂੰ ਜਾਂ ਟੋਕਰੇ ਢਾਹਾਂ ਦੇ ਦੂੰ।
ਹਾਂ
ਐਂ ਕਰਦੇ ਕਰਦੇ ਮੈਂ ਕਿਹਾ ਤਾਇਆ ਕਿੱਥੇ ਆ?
ਹਾਂ
ਕਹਿੰਦਾ ਅਸੀਂ ਉਹ ਗਾਹਾਂ ਵੱਢ ਕੇ ਆਏ ਹਾੜੀ ਕਣਕ ਵੱਢੀ ਆ।
ਹਾਂ।
ਕਹਿੰਦਾ ਉਹ ਭਰੀ ਕੋਲੇ ਬੈਠੇ ਆ, ਭਰੀਆਂ ਪਾਈਆਂ ਪਾਈਆਂ ਤੇ ਉੱਥੇ ਕਿੱਕਰ ਦੀ ਛਾਵੇਂ ਬੈਠਾ ਬੁੜਾ ਖੜਕ ਸੇ।
ਅੱਛਾ। ਹਾਂ
ਬੁੜੇ ਤੈਨੂੰ ਪਤਾ ਨਿੱਕਰਾਂ ਘੱਟ ਹੀ ਪਾਉਂਦੇ ਸੀ। ਇਹ ਜਿਵੇਂ ਆਪਾਂ ਐਂ ਬੈਠੇ ਨਾ ਵੱਟ ਤੇ, ਤੇ ਐਂ ਬੈਠਾ ਤੇ ਐਂ ਉਹਦਾ ਚਾਦਰਾ ਤੇ ਥੱਲੇ ਡਿਸਟ੍ਰੀਬਿਊਟਰ ਲੱਗ ਰਿਹਾ ਰੇਤੇ 'ਚ।
ਹਾਂ ਹਾਂ। ਅੱਛਾ। ਹਾਂ। ਅੱਛਾ।
ਉਹ ਕਹਿੰਦਾ ਜੱਗਰ ਮੈਨੂੰ, ਮੈਂ ਕਿਹਾ ਤਾਇਆ ਕਿੱਥੇ ਆ?
ਹਾਂ।
ਐਂ ਜੇ ਮੈਂ ਕਰੇ ਭਰੀਆਂ ਲੈ ਦੇਖਾਂ, ਮੈਂ ਕੀ ਆਪਾਂ ਹਮ ਦੇਖਾਂ।
ਤੂੰ ਆਖਿਆ ਵੀ ਦੇਖਾਂ ਭੱਜ ਕੇ। ਹਾਂ।
ਤੇ ਭਰਾਵਾ ਜਦੋਂ ਮੈਨੂੰ ਕਹਿੰਦਾ ਕਿ ਬੋਚ ਕੇ ਜਾਈਆਂ ਕਿ ਉਹ ਬੈਠਾ ਫੜ ਲਾ।
ਉਹ ਬੈਠੇ ਆ। ਹਾਂ।
ਮੇਰੇ ਸਹੁਰੇ ਦੇ ਕਾਲੇ ਕਾਲੇ ਟੱਟੇ ਭਰਾਵਾ ਬੁੜੇ ਦੇ ਆ ਥੱਲੇ ਲੱਗਰੇ।
ਅੱਛਾ, ਢਲਕੇ ਪਏ।
ਮੈਂ ਕਿਹਾ ਉਹ ਤਾਇਆ ਤੇਰਾ ਬਹਿ ਜੇ ਬੇੜਾ ਤੇਰਾ। ਮੈਂ ਕਿਹਾ ਤੂੰ ਮੇਰੇ ਨਾਲ ਹੀ ਚੌੜ ਕਰੀ ਜਾਣਾ ਭਰਾਵਾ, ਲੇਟ ਲੇਟ ਮਰ ਗਿਆ ਇਹ ਜਿਹੀ ਹੱਥ ਹੁਣ ਤਾਂ ਲੜ ਕੇ ਮਰ ਗਿਆ ਅਗਲਾ।
ਅੱਛਾ। ਮਰ ਜਾਣ, ਜ਼ਮਾਨਾ ਚੰਗਾ ਸੀ ਅੱਗੇ।
ਹਾਂ ਚੌੜ ਪੈ ਗਿਆ, ਉਹ ਗੱਲ ਮੇਰੇ ਯਾਦ ਆ ਗਈ ਤਾਂ ਮੈਂ ਇਹਨਾਂ ਨਾਲ ਚੌੜ ਪੈ ਗਿਆ। ਤੇ ਉਹ ਦਿਨ ਹੱਦ ਮੈਂ ਕਿਹਾ ਲੈ ਭੈਣ ਦੇ ਨਾਲ ਐਂ ਟਿੱਚਰਾਂ ਕੱਢ ਕੇ ਟਿੱਟਰਾਂ ਦੇ ਬੱਚੇ ਉਹਨੂੰ ਕਹਿੰਦੇ ਸੀ।
ਅੱਛਾ। ਹਾਂ, ਉਹ ਮੈਂ ਵੀ ਸੁਣਾ ਯਾਰ, ਸੁਣਾ ਕੇ ਪਟਿੱਟਰਾਂ ਦੇ ਬੱਚੇ ਦੇ ਹਰੇਕ ਜਵਾਕ ਨੂੰ ਕਹਿ ਦਿੰਦੇ।
ਓਏ ਉੱਥੋਂ ਹੀ ਗੱਲ ਚੱਲੀ ਸੀ। ਹਾਂ ਇਹ ਬਹਿ ਤੋਂ ਉੱਥੋਂ ਹੀ ਛਿੜੀ ਸੀ।
ਠੀਕ ਆ।
ਉਹ ਕੰਜਰ ਦੇ ਮੈਨੂੰ ਚੌੜ ਪੈ ਗਏ।
ਹਾਂ, ਠੀਕ ਆ।
ਭਰਾਵਾ ਧਰਮ ਨਾਲ ਤੂੰ ਮੰਨੇ ਨਾ, ਆਪਣਾ ਤਾਂ ਮੈਨੂੰ ਲੱਗਦਾ ਹੋ ਕੇ ਵੀ ਨਹੀਂ ਵੱਡਾ ਹੋਣਾ।
ਹਾਂ, ਅੱਛਾ ਯਾਰ।
ਬੁੜੇ ਦਾ ਸੁੰਗੜਿਆ ਪਿਆ ਐਡਾ ਗਨਾਲਾ।
ਅੱਛਾ।
ਹਾਂ ਪਥੇਰੀ ਪੱਕੇ ਦੇ ਟੱਟਿਆ ਲੱਗਰੇ ਰੇਤੇ ਜਿਵੇਂ ਫਾਟਕ ਸਿੱਟਿਆ ਹੁੰਦਾ। ਮੋਟਾ ਭਰਾਵਾ ਦੋ ਦਿਨ ਟੱਟੀ ਜੀ ਸੀਗੇ ਸੁਪਨੇ 'ਚ। ਮੈਂ ਕਿਹਾ ਮਾਰ ਕਿਹੜੇ ਪਟੇਟਰੋ ਭੈਣ ਚੋਦਾ ਐ ਲੱਗ ਰਿਹਾ ਥੱਲੇ ਸਮਾਨ ਜਿਵੇਂ ਖਾਲ ਤੇ ਬਰਮਾ ਨਹੀਂ ਲਾ ਜਾਂਦਾ ਪਾਣੀ ਚੱਕਣ ਨੂੰ।
ਅੱਛਾ।
ਮੈਂ ਤਾਂ ਭੱਜ ਲਿਆ ਭਰਾਵਾ।
ਇਹ ਆਏ ਸੀ ਚੰਦ, ਅੱਗੇ ਖੁਰਾਕਾਂ ਤਕੜੀਆਂ ਸੀ, ਬੜੇ ਖਾਂਦੇ ਘਿਓ ਗੁੜ ਛੋਲੇ ਘਰ ਦੇ।
ਹਾਂ ਹੈਂ ਤਕੜੀਆਂ ਭਾਈ, ਹਾਂ ਵੱਡੇ ਸੀ ਜਗਾੜ। ਕੱਦ ਵੀ ਬੜਾ ਵੱਡਾ ਸੀ ਬੁੜੇ ਦਾ, ਮਤਲਬ ਅੱਠ ਫੁੱਟ ਦਾ ਕੱਦ ਹੋਊ ਭਾਈ, ਹਾਂ ਬੜਾ ਡਬਲ ਜਵਾਨ ਸੀ।
ਅੱਛਾ ਜੀ। ਫਿਰ ਤਾਂ ਕੱਦ ਦੇ ਹਿਸਾਬ ਨਾਲ ਤਾਂ ਹੋਣਾ ਹੀ ਸੀ।
ਹਾਂ ਤੇ ਮੈਂ ਕਿਹਾ ਕੰਜਰ ਇਹ ਤਾਂ ਹੀ ਇੱਕ ਗੱਲ ਹੋਰ ਦੇਖ ਲਾ, ਇਹ ਤਾਂ ਹੀ ਮੈਂ ਅੱਗੇ ਹਿਸਾਬ ਲਾਉਣਾ।
ਹਾਂ
ਮੈਂ ਕਿਹਾ ਐਂ ਕਿ ਜਿਹੜੀ ਬੁੜੀ ਹੁਣ ਬੁੜੀਆਂ ਹੁੰਦੀਆਂ ਪੁਰਾਣੀ ਬੁੜੀ, ਉਹ ਤੂੰ ਦੇਖਿਓ ਕੋਡੀਆਂ ਨਹੀਂ ਹੋ ਜਾਣਗੀਆਂ ਐਂ।
ਹਾਂ ਹਾਂ ਹਾਂ, ਖੂੰਡੀ ਤੇ ਤੁਰਦੀਆਂ।
ਖੁੰਡੀ ਤੇ ਬੁੜਿਆਂ ਦੀਆਂ ਬੜਕਾਈਆਂ ਹੀ ਹੁੰਦੀਆਂ ਸੀ।
ਅੱਛਾ, ਦਾ ਪੈ ਜਾਂਦੀ ਸੀ।
ਗਧਾਲੇ ਡਬਲ ਸੀ, ਆਂਦਰਾਂ ਧੱਕ ਦਿੰਦੇ ਸੀਗਾ, ਭੈਣ ਦੀ ਫੁੱਦੀ ਘੱਟ ਸੀ, ਵੱਡਾ ਕੰਮ ਸੀ।
ਸਹੀ ਗੱਲ ਹੈ। ਖੁਰਾਕਾਂ ਖਾਂਦੇ, ਜਾਨ ਸੀ ਸਰੀਰ 'ਚ, ਕੰਮ ਕਰਦੇ ਸੀ।
ਜਾਨ ਸੀ ਜਾਨ ਸੀ। ਹਾਂ ਬੁੜੀਆਂ ਦੀ ਭੈਣ ਚੋਦੀ ਜਿਹੜੇ ਚਾਰ ਚਾਰ ਦੇ ਚੜੀ ਜਾਂਦੇ ਬਦਲ ਬਦਲ।
ਹਾਂ, ਦੋ ਦੋ ਵਿਆਹ ਕਰਾ ਲੈਂਦੇ ਸੀ।
ਹਾਂ ਆਏ ਜੇ ਕੰਮ ਸੀ ਅੱਗੇ। ਉਹ ਕੰਜਰ ਦੀ ਮੇਰੇ ਗੱਲ ਯਾਰ ਆਈ ਤਾਂ ਚੌੜ ਪੈ ਗਿਆ।
ਹੂੰ, ਠੀਕ ਹੈ।
ਗੁੱਸਾ ਤਾਂ ਕੀ ਕਰੂ ਪ੍ਰਧਾਨ ਜੀ,
ਨਹੀਂ, ਪ੍ਰਧਾਨ ਨੇ ਕੀ ਗੁੱਸਾ ਕਰਨਾ, ਉਹਨੂੰ ਪਤਾ ਹੈ ਚੌੜ ਕਰਦੇ ਆ।
ਹਾਂ ਬੰਦਾ ਉਹਨੂੰ ਪਤਾ ਵੀ ਸੁਭਾਅ ਹੀ ਆ, ਇਹ ਕੰਜਰ ਅਸੀਂ ਚੂਚਿਆਂ ਤੋਂ ਹੀ ਕਰਾਉਣਾ।
ਬੰਦਾ ਚੰਗਾ ਪ੍ਰਧਾਨ, ਸੁਭਾਅ ਹੀ ਇਹੋ ਜਿਹਾ ਹੈ। ਉਹ ਪ੍ਰਧਾਨ ਦੇ ਨਾਂ ਤੋਂ ਖਿਝ ਕਿਉਂ ਮੰਨਦਾ ਹੈ?
ਉਹ ਇਹਦਾ ਬਸ ਉਹੀ ਉਦੋਂ।
ਪ੍ਰਧਾਨ ਕਿਹਨੂੰ ਕਹਿੰਦੇ ਹੁੰਦੇ ਆ?
ਉਹ ਯਾਰ ਪ੍ਰਧਾਨ ਉਹਨੂੰ ਕਹਿੰਦੇ ਆਪਣੇ ਹੈਗੇ ਨਹੀਂ ਇੱਕ ਦੋ ਜਿਹੜੇ ਬੰਦੇ ਦੂਜੇ ਲੋਟ ਬੁੜੀਆਂ ਵਾਲਾ ਕੰਮ ਕਰਦੇ ਆ।
ਅੱਛਾ,
ਹਾਂ ਉਹਨੂੰ ਕਹਿੰਦੇ ਆ ਪ੍ਰਧਾਨ।
ਉਹਨਾਂ ਨੂੰ ਪ੍ਰਧਾਨ ਕਹਿੰਦੇ ਆ।
ਹਾਂ ਵਿੱਚੋਂ ਗੱਲ ਜੀ ਉੱਡ ਗਈ ਬਾ ਪ੍ਰਧਾਨ ਪ੍ਰਧਾਨ।
ਇਹਨੂੰ ਫਿਰ ਕਿਉਂ ਪ੍ਰਧਾਨ ਕਹਿਣ ਲੱਗ ਗਏ?
ਓਏ ਇਹਨੂੰ ਤਾਂ ਮਤਲਬ ਉਦੋਂ ਸਟੈਟੀ ਦਾ ਬਣਿਆ ਸੀ ਯਾਰ।
ਮੈਂ ਤਾਂ ਲੱਛਣ ਹੀ ਇਹਦੇ ਉਹਨਾਂ ਵਰਗੇ ਆ।
ਨਹੀਂ ਨਹੀਂ ਬਣਿਆ ਸੀ ਸਟੈਟੀ ਦਾ।
ਹੋਊ ਅਰਲਾ ਮਾੜਾ ਮੋਟਾ
ਨਾ ਨਾ ਇਹੋ ਜਿਹਾ ਬੰਦਾ ਨਹੀਂ ਹੈ, ਬੰਦਾ ਆਣ ਇੱਜ਼ਤ ਵਾਲਾ।
ਹੈ ਨੀ।
ਇਹ ਸਟੈਟੀ ਦਾ ਬਣਿਆ ਯਾਰ, ਉਦੋਂ ਬਣਿਆ ਤਾਂ ਮੈਂਬਰ ਸੀ।
ਅੱਛਾ ਅੱਛਾ, ਸਟੇਟ ਦਾ ਪ੍ਰਧਾਨ ਸੀ। ਅੱਛਾ
ਚੌੜ ਚ ਕਹਿ ਦਿੰਦੇ ਪ੍ਰਧਾਨ ਪ੍ਰਧਾਨ, ਉਹ ਵਿੱਚ ਤਾਂ ਬੰਦੇ ਗੱਲ ਦੂਜੇ ਲੋਟ ਲੈ ਜੇ, ਵਿੱਚ ਅਗਲਾ ਊਂ ਚੌੜ ਚ ਕਹਿੰਦਾ ਇਹਨੂੰ ਆਏ ਹੋ ਗਏ ਮੈਨੂੰ ਦੂਜੇ ਲੋਟ ਕਹਿੰਦੇ ਆ।
ਅੱਛਾ, ਸਮਝ ਜਾਂਦੇ ਆ। ਹਾਂ, ਤਾਂ ਹੀ ਚਿਰ ਬਣਦਾ ਪ੍ਰਧਾਨ ਦੇ ਨਾਂ ਤੋਂ।
ਹਾਂ ਇਹਨੂੰ ਦੂਜੇ ਲੋਟ ਤਾਂ ਕਾਹਨੂੰ ਕਹਿੰਦੇ, ਤਾਂ ਊਂ ਪ੍ਰਧਾਨ ਬਣਿਆ ਸੀ। ਉਹਦਾ ਚੌੜ ਚ ਕਹਿ ਦਿੰਦੇ ਵੀ ਸਟੇਟੀ ਦਾ ਪ੍ਰਧਾਨ ਆ, ਇਹਨੂੰ ਐ ਮੈਨੂੰ ਜਾਣ ਕੇ ਛੇੜਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਜਾਣ ਕੇ ਉਹ ਵੀ ਫਿਰ ਸਹੀ ਆਪਦੀ ਥਾਂ।
ਉਹ ਫਿਰ ਇੱਕ ਗੱਲ ਇਹ ਨਾ ਸੌਖਾ ਕਹਿਣਾ ਪ੍ਰਧਾਨ ਨੂੰ ਮੂੰਹ ਚੜ ਗਿਆ।
ਪ੍ਰਧਾਨ, ਹਾਂ, ਠੀਕ ਹੈ।
ਹਾਂ ਆਹ ਗੱਲ ਬਣੀ।